ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਰ ਤਾਮ ਝਾਮ ਝੋਕਿਆ ਗਿਆ Congress ਪਾਰਟੀ ਵੱਲੋਂ, ਚਾਹੇ ਉਹ ਪੰਜਾਬ ਦੀਆਂ ਜਿਮਨੀ ਚੋਣਾਂ ਹੋਣ, ਚਾਹੇ ਹੋ ਰਹੀਆਂ ਹੋਣ Jharkhand ਅਤੇ Maharashtra ਦੇ ਵਿੱਚ, ਲੇਕਿਨ ਪੰਜਾਬ ਦੇ ਵਿੱਚ ਖਾਤਾ ਨਹੀਂ ਖੁੱਲ੍ਹੇਗਾ ਭਾਰਤੀ ਜਨਤਾ ਪਾਰਟੀ ਦਾ ਜਿਮਨੀ ਚੋਣਾਂ ਦੇ ਵਿੱਚ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਇੱਕ ਵਾਰ ਫਿਰ ਹੱਲਾ ਬੋਲ ਦਿੱਤਾ ਹੈ ਐਨਡੀਏ, ਯਾਨੀ ਕਿ ਭਾਰਤੀ ਜਨਤਾ ਪਾਰਟੀ ਨੇ ਗਠਬੰਧਨ ਦੇ ਤਹਿਤ ਬੜੀ ਵੱਡੀ ਮੱਲ, ਬੜੀ ਵੱਡੀ ਬੜ੍ਹਤ ਹਾਸਲ ਕਰ ਲਈ ਹੈ। ਸ਼ੁਰੂਆਤੀ ਰੁਝਾਨਾਂ ਦੇ ਵਿੱਚ ਹੀ ਵਿਰੋਧੀ ਯਾਨੀ ਕਿ Congress ਇੰਡੀਆ ਗਠਬੰਧਨ ਨੂੰ ਚਿੱਤ ਕਰ ਦਿੱਤਾ ਹੈ, ਯਾਨੀ ਪਹਿਲੇ ਝਟਕੇ ਦੇ ਵਿੱਚ ਹੀ ਬਾਜ਼ੀ ਜਿੱਤ ਲਈ ਹੈ Maharashtra ਦੇ ਵਿੱਚੋਂ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ 71 ਸੀਟਾਂ ਜਿਹੜੀਆਂ ਨੇ ਉਹ ਐਨਡੀਏ ਤੇ 10 ਤੋਂ 12 ਸੀਟਾਂ ਜਿਹੜੀਆਂ ਉਹ ਇੰਡੀਆ ਗਠਬੰਧਨ ਜਿਹੜਾ ਹੈ ਦੱਸ ਰਿਹਾ ਹੈ। ਇਸੇ ਤਰ੍ਹਾਂ Jharkhand ਦੇ ਵਿੱਚ ਵੀ 29 ਸੀਟਾਂ ਨੇ ਜਿਹੜੀਆਂ 81 ਦੇ ਵਿੱਚ, ਉਹਨਾਂ ਤੇ ਮੈਜੋਰਟੀ ਹਾਸਲ ਕਰ ਰਹੀ ਹੈ ਐਨਡੀਏ, ਯਾਨੀ ਕਿ ਭਾਰਤੀ ਜਨਤਾ ਪਾਰਟੀ, ਅਤੇ ਦੂਸਰੇ ਪਾਸੇ ਜਿਹੜੀਆਂ ਦੂਸਰੀਆਂ ਸੀਟਾਂ ਨੇ ਉਹਦੇ ਵਿੱਚੋਂ ਸਿਰਫ ਓਨਲੀ ਤਿੰਨ ਸੀਟਾਂ ਤੇ ਜਿਹੜੀ ਐਨਡੀਏ ਜਾਂ ਇੰਡੀਆ ਗਠਬੰਧਨ ਯਾਨੀ ਕਿ Congress ਸਰਕਾਰ, Congress ਪਾਰਟੀ ਅੱਗੇ ਚੱਲ ਰਹੀ ਹੈ। ਯਾਨੀ ਕਿ Maharashtra ਅਤੇ Jharkhand ਦੇ ਵਿੱਚ ਸਾਰੇ ਸਮੀਕਰਨ, ਸਾਰੇ ਐਗਜ਼ਿਟ ਪੋਲ ਜਿਹੜੇ ਨੇ ਉਹ ਬਦਲ ਕੇ ਰੱਖ ਦਿੱਤੇ ਨੇ ਭਾਰਤੀ ਜਨਤਾ ਪਾਰਟੀ ਨੇ। ਪਹਿਲਾਂ 11 ਸਰਵੇ ਆਏ ਸੀ, 11 ਸਰਵਿਆਂ 'ਚ ਦੱਸਿਆ ਗਿਆ ਸੀ ਕਿ ਐਨਡੀਏ ਗਠਬੰਧਨ ਇਸ ਵਾਰ ਦੋਹਾਂ ਸੂਬਿਆਂ Maharashtra ਅਤੇ Jharkhand ਦੇ ਵਿੱਚੋਂ ਬਾਜੀ ਮਾਰੇਗਾ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ Maharashtra ਦੇ ਵਿੱਚ ਪਾਸਾ ਪਲਟ ਕੇ ਰੱਖ ਦਿੱਤਾ ਹੈ ਐਨਡੀਏ ਯਾਨੀ ਕਿ ਭਾਰਤੀ ਜਨਤਾ ਪਾਰਟੀ ਨੇ। ਦੂਸਰੇ ਪਾਸੇ Maharashtra ਦੇ ਵਿੱਚ ਜੇਐਮਐਮ ਜਿਹੜੀ ਪਾਰਟੀ ਹੈ ਉਹ ਜਿੱਤਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਸੂਤਰ ਦੱਸਦੇ ਨੇ ਕਿ Maharashtra ਦੇ ਵਿੱਚ ਪਹਿਲੀ ਵਾਰ ਐਡਾ ਵੱਡਾ ਧਮਾਕਾ ਹੋਇਆ ਹੈ। ਉਧਰ ਚਿੱਤ ਕਰ ਦਿੱਤਾ ਹੈ Congress ਪਾਰਟੀ ਨੂੰ, ਕਿਉਂਕਿ Congress ਪਾਰਟੀ ਦੇ ਕੋਲ ਕੁਝ ਹੀ ਸੀਟਾਂ ਰਹਿ ਗਈਆਂ ਨੇ, ਬਾਕੀਆਂ ਉੱਤੇ ਬੜ੍ਹਤ ਹਾਸਲ ਕਰ ਲਈ ਹੈ ਭਾਰਤੀ ਜਨਤਾ ਪਾਰਟੀ ਨੇ Maharashtra ਅਤੇ Jharkhand ਵਿੱਚੋਂ। ਧੰਨਵਾਦ।